ਦੇਖੋ, ਬੜੀ ਦੁੱਖ ਭਰੀ ਖਬਰ ਆਈ ਜਦੋਂ ਪਤਾ ਲੱਗਿਆ ਕਿ ਜੌਰਜੀਆ ਵਿੱਚ 12 ਬੱਚੇ ਜਿਹੜੇ ਰਾਤੀ ਸੁੱਤੇ ਔਰ ਗੈਸ ਲੀਕ ਹੋਣ ਕਰਕੇ ਉਹ ਸਵੇਰੇ ਉੱਠ ਹੀ ਨਹੀਂ ਸਕੇ। ਉਹਨਾਂ ਵਿੱਚੋਂ ਵੀ ਝੰਡਾ ਕਲਾਂ ਜਿੱਥੇ ਆਏ ਹਨ ਤੇ ਫਾਦਰ ਸਾਹਿਬ ਦੇ ਮਦਰ, ਤੇ ਬੜੇ ਦੁੱਖ ਦਾ ਮਾਹੌਲ ਹੈ। ਹਰ ਬੰਦਾ ਬਹੁਤ ਸੀਰੀਅਸ ਹੋਇਆ ਇਸ ਗੱਲ ਕਰਕੇ। ਸੋ ਉਹਨਾਂ ਚੋਂ 11 ਬੱਚੇ ਜਿਹੜੇ ਸੀ ਉਹ ਪੰਜਾਬ ਦੇ ਸੀ ਜਿਨ੍ਹਾਂ ਦੀ ਡੈਥ ਹੋਈ। ਸਰਕਾਰ ਨੇ ਡੈੱਡ ਬੋਡੀਆਂ ਵੀ ਭੇਜੀਆਂ ਉੱਥੋਂ ਅੰਮ੍ਰਿਤਸਰ ਤੋਂ। ਫਿਰ ਸਾਡੇ ਟੀਮਾਂ ਨੇ ਸਾਰਾ ਡੈੱਡ ਬੋਡੀਆਂ ਘਰੋਂ ਘਰੀ ਪਹੁੰਚਾਈਆਂ, ਸੰਸਕਾਰ ਤੇ ਗਏ ਸਾਰੇ ਬੰਦੇ। ਚਲੋ ਜੋ ਅਸੀਂ ਕਰ ਸਕਦੇ ਸੀ ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਵੱਲੋਂ ਮੇਰੀ ਇਹ ਕੋਸ਼ਿਸ਼ ਸੀ ਕਿ ਵੈਸੇ ਸਾਡੀਆਂ ਟੀਮਾਂ ਜਿਹੜੀਆਂ ਹੈ ਡਿਸਟ੍ਰਿਕਟ ਵਾਈਜ਼, ਉਹਨਾਂ ਨੇ ਸਾਰਾ ਸਰਵੇ ਕੀਤਾ ਹੋਇਆ ਸੀ, ਲੇਕਿਨ ਇਸ ਦੇ ਬਾਵਜੂਦ ਮੇਰਾ ਨਹੀਂ ਸੀ ਮਨ ਮੰਨ ਰਿਹਾ ਤੇ ਮੈਂ ਹਰ ਕਿਸੇ ਘਰ ਮੈਂ ਗਿਆ, ਚਾਹੇ ਤਰਨਤਾਰਨ, ਚਾਹੇ ਮੋਗਾ, ਚਾਹੇ ਜਲੰਧਰ, ਚਾਹੇ ਸਾਰੇ ਜਾ ਕੇ ਆਇਆ ਮੈਂ। ਤੇ ਅੱਜ ਅਸੀਂ ਇੱਥੇ ਆਏ ਹਾਂ, ਸਿਰਫ ਪਰਿਵਾਰ ਨੂੰ ਹੌਸਲਾ ਦੇਣ ਲਈ ਆਏ ਹਾਂ ਕਿ ਜੋ ਬਿਟੀਆ ਸਾਡੀ ਮਨਿੰਦਰ ਕੌਰ ਚਲੇ ਗਈ ਹੈ, ਉਹ ਅਸੀਂ ਵਾਪਸ ਤਾਂ ਨਹੀਂ ਲਿਆ ਸਕਦੇ, ਲੇਕਿਨ ਅਸੀਂ ਰਲ ਮਿਲ ਕੇ ਇਸ ਪਰਿਵਾਰ ਦੀ ਜਿਹੜੀ ਹੈ ਇਹਦਾ ਆਪਾਂ ਖਿਆਲ ਰੱਖੀਏ। ਸਾਡੀ ਇੱਕ ਸਕੀਮ ਚੱਲਦੀ ਹੈ ਜਿਹੜੀ ਪੈਨਸ਼ਨ ਸਕੀਮ ਹੁੰਦੀ ਹੈ, ਸੋ ਉਹਦੇ ਤਹਿਤ ਅੱਜ ਅਸੀਂ ਇਸ ਪਰਿਵਾਰ ਨੂੰ 7500 ਰੁਪਏ ਮਹੀਨਾ ਜਿਹੜਾ ਉਹ ਅਸੀਂ ਪੈਨਸ਼ਨ ਲਗਾ ਦਿੱਤੀ ਹੈ। ਅੱਜ ਚੈੱਕ ਦੇ ਦਿੱਤਾ ਗਿਆ ਹੈ। ਹਰ ਮਹੀਨੇ ਇਹਨਾਂ ਦੇ ਅਕਾਊਂਟ ਵਿੱਚ ਜਿਹੜੇ ਹੈ, ਇਹ ਲਾਈਫ ਟਾਈਮ ਹੈ, ਇਹਨਾਂ ਦੇ ਅਕਾਊਂਟ 'ਚ ਹਰ ਮਹੀਨੇ ਇਹ ਜਿਹੜਾ ਚੈੱਕ ਹੈ ਇਹ ਆ ਜਾਇਆ ਕਰੇਗਾ। ਔਰ ਸਾਡਾ ਨਾ ਇੱਕ ਮੈਂ ਇਹ ਵੀ ਰੱਖਿਆ ਸੀ ਕਿ ਜਿੰਨੀਆਂ ਬੱਚੀਆਂ ਛੋਟੀਆਂ ਨੇ ਕਿਸੇ ਵੀ ਪਰਿਵਾਰ ਦੇ ਵਿੱਚ, ਇਹਨਾਂ 10 ਪਰਿਵਾਰਾਂ ਵਿੱਚੋਂ, ਚਾਹੇ ਉਹ 1 ਸਾਲ ਦੀ ਹੈ ਜਾਂ 1 ਸਾਲ ਤੋਂ ਲੈ ਕੇ 18-20 ਸਾਲ ਤੱਕ ਹੈ, ਸੋ ਉਹਨਾਂ ਦੀ ਅਸੀਂ 2-2 ਲੱਖ ਰੁਪਏ ਦੀ FDR ਕਰਾਉਂਦੇ ਹਾਂ, ਜਿਹੜੀ ਕਿ ਆਲਰੇਡੀ ਕਰਾ ਦਿੱਤੀਆਂ ਗਈਆਂ ਸਾਰੀਆਂ ਦੀਆਂ। ਤੇ 5000 ਪੈਨਸ਼ਨ ਹੈ, ਕਿਤੇ 10,000 ਪੈਨਸ਼ਨ ਹੈ, ਕਿਤੇ 7500 ਪੈਨਸ਼ਨ ਹੈ। ਉਹ ਮੌਕਾ ਦੇਖ ਕੇ ਕਿ ਅਗਲੇ ਨੂੰ ਇਨਕਮ ਕੀ ਹੈ। ਹੁਣ ਇੱਥੇ ਦੇਖਿਆ ਘਰ ਦੇ ਵਿੱਚ ਕੋਈ ਇਨਕਮ ਨਹੀਂ ਹੈ। ਬੇਟਾ ਇਹਨੇ ਜਿਹਨੇ ਪਲੱਸ 2 ਕੀਤੀ ਹੋਈ ਹੈ, ਅਸੀਂ ਉਹਨੂੰ ਕਿਹਾ ਵੀ ਤੂੰ ਆਪਣਾ CV ਬਣਾ ਕੇ ਦੇ। MLA ਸਾਹਿਬ ਸਾਡੇ ਨਾਲ ਆਏ ਨੇ ਅੱਜ, ਇਹਨਾਂ ਨੇ ਵੀ ਭਰੋਸਾ ਦਵਾਇਆ ਕਿ ਜੋਬ ਦੇਖਣਗੇ ਇੱਥੇ ਕਿਤੇ, ਅਸੀਂ ਵੀ ਦੇਖਦੇ ਹਾਂ। ਔਰ ਮੈਂ ਕੋਸ਼ਿਸ਼ ਕਰਾਂਗਾ, ਮੈਂ ਪੱਕਾ ਨਹੀਂ ਕਹਿੰਦਾ, ਲੇਕਿਨ ਮੈਂ ਕੋਸ਼ਿਸ਼ ਕਰਾਂਗਾ ਕਿ ਅਗਰ ਇਹ ਬੱਚਾ ਕਰਨਾ ਚਾਹੇ ਤੇ ਮੈਂ ਦੁਬਈ ਵਾਸਤੇ ਇਹਦੀ ਕੋਸ਼ਿਸ਼ ਕਰਾਂਗਾ ਕਿ ਅਸੀਂ ਇਹਨੂੰ ਦੁਬਈ ਲੈ ਜਾਈਏ, ਕਿਉਂਕਿ ਇਹਨੇ 3 ਸਾਲ ਦਾ ਜਿਹੜਾ ਕੀਤਾ, ਇਹਨੇ ਕੋਰਸ ਵੀ ਕੀਤਾ, ਕੰਪਿਊਟਰ ਕੋਰਸ ਵੀ ਕੀਤਾ ਹੋਇਆ। ਸ਼ਾਇਦ ਉੱਥੇ ਆਫਿਸ ਵਿੱਚ ਕੋਈ ਜੌਬ ਹੋਈ ਤੇ ਮੈਂ ਇਹਨੂੰ ਕਰਾਵਾਂਗਾ। ਲੇਕਿਨ ਇਹ ਮੈਂ ਪੱਕਾ ਨਹੀਂ ਕਹਿੰਦਾ ਕਿ ਮੈਂ ਲੈ ਜਾਵਾਂਗਾ, ਲੇਕਿਨ ਮੇਰੀ ਕੋਸ਼ਿਸ਼ ਪੂਰੀ ਹੋਏਗੀ। ਉਮੀਦ ਹੈ ਅਸੀਂ ਇਸ ਘਰ ਦੀ ਜਿਹੜੀ ਪੂਰੀ ਬਾਂਹ ਫੜਾਂਗੇ।
ਦੇਖੋ, ਜਿਸ ਦਿਨ ਵੀ ਇਹ ਟ੍ਰੈਜਡੀ ਵਾਪਰੀ ਸੀਗੀ, ਉਸੇ ਦਿਨ ਹੀ ਅਸੀਂ ਪਰਿਵਾਰ ਨਾਲ ਸੰਪਰਕ ਕੀਤਾ ਸੀਗਾ, ਸਰਪੰਚ ਸਾਹਿਬ ਨਾਲ ਸੰਪਰਕ ਕੀਤਾ। ਬਹੁਤ ਵੱਡਾ ਦੁੱਖ ਸੀਗਾ। ਆਪਣੇ ਹਲਕੇ ਦੇ ਸਰਦੂਲਗੜ੍ਹ ਦੇ ਦੋ ਪਰਿਵਾਰ ਆ, ਖੋਖਰਪੁਰ ਤੋਂ ਇੱਕ ਬੱਚਾ ਗਿਆ, ਇੱਕ ਸਾਡੀ ਇਹ ਲੜਕੀ ਝੰਡਾ ਕਲਾਂ ਤੋਂ ਸੀ। ਉਸ ਦਿਨ ਤੋਂ ਡੈੱਡ ਬੋਡੀ ਲਿਆਉਣ ਵਾਸਤੇ ਜਿੰਨੇ ਯਤਨ ਸੀਗੇ ਅਸੀਂ ਸਰਕਾਰ ਵੱਲੋਂ ਕੀਤੇ ਨੇ। ਹੁਣ ਮੈਂ ਧੰਨਵਾਦ ਕਰਦਾਂਗਾ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਓਬਰਾਏ ਸਾਹਿਬ, ਜਿਹੜੇ ਖੁਦ ਚੱਲ ਕੇ ਆਏ ਨੇਗੇ, ਆਪ ਪਰਿਵਾਰ ਨੂੰ ਮਿਲ ਕੇ ਗਏ ਨੇ, ਪਰਿਵਾਰ ਦਾ ਦੁੱਖ ਦੇਖਿਆ, ਪਰਿਵਾਰ ਦੀ ਆਰਥਿਕ ਸਥਿਤੀ ਦੇਖੀ ਆ। ਤਾਂ ਕੁਦਰਤੀ ਆ ਕਿ ਜਦੋਂ ਕਮਾਊ ਧੀ ਪੁੱਤ ਚਲਾ ਜਾਂਦਾ ਤਾਂ ਬਹੁਤ ਵੱਡਾ ਦੁੱਖ ਹੁੰਦਾ। ਤੇ ਮੇਰੇ ਕੋਲੇ ਕੋਈ ਸ਼ਬਦ ਨਹੀਂ ਗੇ ਜਿਸ ਨਾਲ ਓਬਰਾਏ ਸਾਹਿਬ ਦਾ, ਇਹਨਾਂ ਦੇ ਚੈਰੀਟੇਬਲ ਟਰਸਟ ਦਾ ਧੰਨਵਾਦ ਕਰ ਸਕਾਂ ਕਿ ਇਹਨਾਂ ਨੇ ਪਰਿਵਾਰ ਨੂੰ ਮੰਥਲੀ ਜਿਹੜੀ 7500 ਰੁਪਈਆ ਪੈਨਸ਼ਨ ਲਾਈ ਹੈਗੀ। ਬਾਕੀ ਜਿਹੜੀ ਬੇਟੇ ਦਾ ਰਿਜ਼ਿਊਮ ਲੈ ਕੇ ਸਰਕਾਰ ਵੱਲੋਂ ਜਿਹੜੀ ਇਹਦੀ ਮਦਦ ਹੋਊਗੀ, ਉਹ ਮੈਂ ਆਪਦੇ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਬੱਚੇ ਨੂੰ, ਜਿਹੜਾ ਇਹਨਾਂ ਦਾ ਬੇਟਾ ਗਾ ਇੱਥੇ, ਉਹਨੂੰ ਜੇ ਨੌਕਰੀ ਵਾਸਤੇ ਮੈਂ ਆਪਣੇ ਵੱਲੋਂ ਇਹਨਾਂ ਦਾ ਰਿਜ਼ਿਊਮ ਲੈ ਕੇ ਅਸੀਂ ਇਹਨੂੰ ਵਧੀਆ ਨੌਕਰੀ ਇਹਦੇ ਦਈਏ ਤਾਂ ਕਿ ਪਰਿਵਾਰ ਨੂੰ ਅੱਗੇ ਚਲਾ ਸਕੇ।
ਮੈਂ ਨਾ ਜੀ, ਮੈਂ ਇਹਨਾਂ ਦਾ ਦੇਣ ਨਹੀਂ ਦੇ ਸਾਰੀ ਜ਼ਿੰਦਗੀ। ਬੜਾ ਧੰਨਵਾਦ ਇਹਨਾਂ ਦੀ ਬਹੁਤ। ਮੈਂ ਨਾ ਮੇਰੇ ਘਰ ਗਰੀਬ ਦੇ ਘਰੇ ਆਏ ਨੇ ਤੇ ਮੈਨੂੰ ਨਾ ਫੁੱਲਾਂ ਦੀ ਵਰਸ਼ਾ, ਮੈਂ ਤਾਂ ਇਹਨਾਂ ਦਾ ਕੋਈ ਸਾਰੀ ਜ਼ਿੰਦਗੀ ਦੇਣ ਨਹੀਂ ਦੇ ਸਕਦਾ ਜੀ। ਮੇਰਾ ਤੇ ਰੱਬ ਬਣ ਕੇ ਆਇਆ ਜੀ ਘਰੇ। ਮੈਂ ਨਾ ਸੱਚੇ ਪਾਤਸ਼ਾਹ ਸਭ ਕੁਛ ਮੇਰੀ ਜ਼ਿੰਦਗੀ ਇਹਨਾਂ ਨੂੰ ਲਾ ਦੇਣ, ਜੋ ਪੁੰਨਦਾਨ ਕਰ ਰਹੇ ਨਾ ਜੀ ਸਾਡੇ ਗਰੀਬਾਂ ਵਾਸਤੇ, ਖਾਸ ਕਰਕੇ ਸਾਰਿਆਂ ਵਾਸਤੇ, ਇਹਨਾਂ ਦਾ ਦੇਣ ਸਾਰੀ ਜ਼ਿੰਦਗੀ ਨਹੀਂ ਦੇ ਸਕਦੇ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਗੁਰਪ੍ਰੀਤ ਸਿੰਘ ਜੀ ਵਣ ਵਾਲੇ, ਸਾਡੇ ਮੁੱਖ ਮਹਿਮਾਨ, ਇਹਨਾਂ ਦਾ ਵੀ ਧੰਨਵਾਦ ਜੀ ਜਿਨ੍ਹਾਂ ਸਾਡੀ ਬਾਂਹ ਫੜੀ। ਦੂਜਾ ਸਾਡੇ ਸਰਪੰਚ ਸਾਹਿਬ ਨੱਡਾ, ਪਿੰਡ ਝੰਡਾ ਕਲਾਂ ਦੇ ਸਰਪੰਚ ਸਾਹਿਬ, ਇਹਨਾਂ ਦਾ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਅੱਛਾ, ਜਿਹੜਾ ਜੌਰਜੀਆ ਦੇ ਵਿੱਚ ਹੋਇਆ ਇਹ ਹਾਦਸਾ ਵਾਪਰਿਆ ਸੀ, ਉੱਥੋਂ ਜੌਰਜੀਆ ਦੀ ਸਰਕਾਰ ਨੇ ਜਾਂ ਕੁਛ ਉਹਨਾਂ ਨੇ ਵੀ ਮਦਦ ਕੀਤੀ ਤੁਹਾਡੀ?
ਨਹੀਂ, ਅਜੇ ਤਾਂ ਕੁਛ ਨਹੀਂ ਕੀਤਾ ਜੀ ਅਜੇ। ਹਾਂ, ਜੇ ਕਰਨਗੇ ਤੇ ਵੇਖੀ ਜਾਓ ਜੀ, ਕੁਛ ਨਹੀਂ ਜੀ। ਹਜੇ ਤਾਂ ਇੰਨਾ ਵੀ ਸਾਡੇ ਬੱਚਿਆਂ ਦੇ ਡੈੱਡ ਬੋਡੀਆਂ ਆ ਚੁੱਕੀਆਂ ਨੇ, ਸੰਸਕਾਰ ਕਰ ਚੁੱਕੇ ਆ ਸਾਰਾ ਕੁਛ ਹੀ, ਤੇ ਉਧਰੋਂ ਕੋਈ ਮਦਦ ਨਹੀਂ ਅਜੇ ਮਿਲੀ ਜੀ।